ਲੈ ਸੱਜਣੋ, ਪਿੰਡ ਫਤਿਹਗੜ੍ਹ ਛੰਨਾ, ਤਹਿਸੀਲ ਤੇ ਜ਼ਿਲ੍ਹਾ ਬਰਨਾਲਾ। ਕੱਟੀਆਂ ਇਹ ਮੰਨ ਲਓ ਔਨ ਕੈਮਰਾ ਤੁਹਾਨੂੰ ਮੰਨ ਲਓ ਸੱਤ ਲੱਗੀਆਂ ਦਿਖਾਉਣ, ਤੇ ਬਾਕੀ ਨੌ ਦਸ ਕੱਟੀਆਂ ਬਾਈ ਕਹਿੰਦਾ ਸਵੇਰ ਤੱਕ ਆ ਜਾਣਗੀਆਂ ਅੱਠ ਵਜੇ ਤੱਕ। ਤੇ ਤਰੀਕ ਅੱਜ ਹੈਗੀ ਆ ਪੰਦਰਾਂ, ਮਹੀਨਾ ਨੌਵਾਂ ਤੇ ਦੋ ਹਜ਼ਾਰ ਪੱਚੀ। ਤੇ ਬਾਕੀ ਗੱਲਬਾਤ ਬਾਈ ਨਾਲ ਕਰਾ ਦਾਂਗੇ, ਡਿਟੇਲ ਸਾਰੀ ਬਾਈ ਨੂੰ ਪੁੱਛ ਲਾਂਗੇ। ਤੇ ਜਿਹੜਾ ਰੇਟ ਆ, ਰੇਟ ਇਹ ਮੰਨ ਲਓ ਵੀ ਇਹ ਸੱਜਣ ਦਾ ਬਿਲਕੁਲ ਜਾਇਜ਼ ਜਿਹਾ ਰਹੂਗਾ, ਤੇ ਕੁਆਲਿਟੀ ਤੁਸੀਂ ਇਹ ਮੰਨ ਲਓ ਵੀ ਕੁਆਲਿਟੀ ਰਹੂਗੀ ਟੌਪ ਦੀ ਜਮਾ। ਆ ਜਾ ਜੀ ਫਿਰ, ਹੋਰ ਕਿਵੇਂ ਆ?
ਠੀਕ ਠਾਕ, ਸਤਿ ਸ੍ਰੀ ਅਕਾਲ ਬਾਈ ਜੀ।
ਚੜ੍ਹਦੀ ਕਲਾ।
ਚੜ੍ਹਦੀ ਕਲਾ ਬਾਈ।
ਹੋਰਾਂ ਨੂੰ ਆ ਜਾ, ਨੰਬਰ ਬੋਲ ਤੇਰਾ।
ਆ ਗਈ ਜੀ। ਸਤਾਨਵੇਂ ਸੱਤ ਪਚਾਨਵੇਂ ਬਾਹਠ ਦੋ ਅਠਾਰਾਂ ਜੀ।
ਸਤਾਨਵੇਂ ਸੱਤ ਪਚਾਨਵੇਂ ਬਾਹਠ ਦੋ ਅਠਾਰਾਂ।
ਬਾਹਠ ਦੋ ਅਠਾਰਾਂ ਜੀ। ਹਾਂ
ਕਿਸੇ ਮਜਬੂਰੀ ਕਾਰਨ ਕੰਮ ਥੋੜਾ ਜਿਹਾ ਰੋਕ ਲਿਆ ਤੀ ਬਾਈ ਨੇ, ਹੁਣ ਚੱਲੂ ਮਾਰੂ ਮਾਰ।
ਹਾਂਜੀ, ਮਾਰੋ ਮਾਰ ਚੱਲੂ। ਕੱਟੀਆਂ ਆਪਣੇ ਕੋਲੇ ਵੀਹ ਬਾਈ ਰੋਜ਼ ਰਿਹਾ ਕਰਨਗੀਆਂ।
ਠੀਕ ਆ, ਕੱਲ ਨੂੰ ਸਵੇਰੇ ਅੱਠ ਵਜੇ ਕਹਿ ਲਈਏ, ਸੋਲਾਂ ਤਰੀਕ ਨੂੰ ਕੱਟੀਆਂ ਹੋ ਜਾਣਗੀਆਂ ਪੰਦਰਾਂ ਵੀਹ।
ਹਾਂਜੀ, ਕੱਟੀਆਂ ਆਉਣਗੀਆਂ ਕੱਲ੍ਹ ਨੂੰ। ਹਾਂ ਹਾਂਜੀ, ਹੋ ਜਾਣਗੀਆਂ, ਹੋ ਜਾਣਗੀਆਂ।
ਠੀਕ ਆ ਗੱਲ।
ਹਾਂਜੀ, ਕਿਸੇ ਮਰਜ਼ੀ ਕੱਟੀ ਕਰ ਲੈ, ਸਾਰੀਆਂ ਕੱਟੀਆਂ ਇੱਕ ਨੰਬਰ ਕੱਟੀ ਨੇ।
ਤੇ ਸ਼ੁਰੂਆਤ ਫਿਰ ਆ ਕੱਟੀ ਤੋਂ ਕਰ ਲਈਏ।
ਪਹਿਲਾਂ ਸਾਰੀਆਂ ਕੱਟੀਆਂ ਝੋਲੀਆਂ ਦਿਖਾ ਦੇ, ਤੋਰ ਬਾਅਦ ਚ ਲਈ।
ਠੀਕ ਹੈ ਨਾ ਨਾ ਸਾਰੀਆਂ ਆਈ ਆਈ ਮਾਰ ਲੱਭੀ ਕੈਮਰਾ, ਖੜੀਆਂ ਤਾਂ ਐ ਨੇ ਜਿਵੇਂ ਪੜਾਈਆਂ ਹੁੰਦੀਆਂ ਨਾ।
ਨਹੀਂ ਐ ਨਹੀਂ ਕਹਿੰਦਾ। ਹਾਂ, ਕੱਟੀਆਂ ਸਾਰੀਆਂ ਸਿਆਣੀਆਂ ਕੱਟੀਆਂ ਵੀ ਲੈ ਦਿਖਾ ਦੇ, ਦਿਖਾ ਝੋਲੀ ਦਿਖਾ, ਦੇਖੋ
ਆ ਜਾ ਆ ਜਾ, ਪਹਿਲਾਂ ਫਿਰ ਇੱਕ ਨੰਬਰ ਵਾਲੀ ਦੀ ਪਹਿਲਾਂ ਝੋਲੀ ਦੀ ਮਾਰ ਦੇ ਕੈਮਰਾ, ਇੱਥੋਂ ਕਰਾ ਦੇ ਚੈੱਕ। ਸੁਭਾਅ ਦੀ ਠੰਡੀ ਹੈ ਨਾ, ਤੋਰ ਦੇ ਖੋਲ ਕੇ ਬਾਈ।
ਸਾਰੀ ਠੰਡੀਆਂ ਕੱਟੀਆਂ ਆਪਣੇ। ਲਓ ਉਮਰ ਵੀਰੇ ਕੱਟੀਆਂ ਦੀ ਚਾਰਾਂ ਦੀ ਵੀਹ ਕੁ ਮਹੀਨੇ ਉਮਰ ਹੈ, ਅਠਾਰਾਂ ਉੱਨੀ ਮਹੀਨੇ ਤੋਂ ਲੈ ਕੇ ਵੀਹ ਮਹੀਨੇ ਤੱਕ।
ਉਮਰ ਕਿੰਨੀ ਰਹੂਗੀ? ਠੀਕ ਹੈ ਗੱਲ।
ਹਾਂ,
ਉੱਨੀ ਮਹੀਨਿਆਂ ਤੋਂ ਲਾ ਕੇ ਵੀਹ ਮਹੀਨਿਆਂ ਤੱਕ ਦੀ ਉਮਰ ਆ ਗਈ।
ਵੀਹ ਮਹੀਨੇ ਤੱਕ। ਹਾਂ, ਤੋਰਾ ਤਾਰਾ ਹਰੇਕ ਕੱਟੀ ਦਾ ਪੂਰਾ ਟੌਪ ਦਾ ਹੋਊਗਾ।
ਤੇ ਲੈ ਚਲਾ ਇੱਧਰਲੇ ਬੰਨੇ, ਸਾਫ ਸੁਥਰੀ ਪੂਰੀ ਆ ਨਾ।
ਛਿੰਗੀਆਂ ਛੁੰਗੀਆਂ ਸਾਰੇ ਕੱਟੇ ਵਿੱਚ ਚੰਗੀਆਂ ਹੋਣਗੀਆਂ।
ਠੀਕ ਹੈ ਗੱਲ।
ਹਾਂ,
ਤੇ ਬਾਕੀ ਇੱਥੇ ਤੋਂ ਕੁਆਲਿਟੀ ਚੈੱਕ ਕਰ ਸਕਦੇ ਹੋ। ਕਿੰਨੀ ਉਮਰ ਦੱਸਿਆ ਜੀ?
ਇਹਦੀ ਮੰਨ ਵੀ ਉੱਨੀ ਤੋਂ ਵੀਹ ਮਹੀਨੇ ਲਗਭਗ ਹੈ ਕੱਟੀ।
ਠੀਕ।
ਖੜਨੀ ਖੁੜਨੀ ਦੇਖੋ ਜੀ, ਦੇਖ ਸਿਰ ਸੁਰ ਕੱਟੀ ਦਾ ਲਾ ਕਹਿੰਦਾ ਰੱਛਾ ਧਰ ਦੇ, ਕੱਟੀਆਂ ਕਿੱਥੇ ਕਹੇਗਾ ਉੱਥੇ ਖੜੀ ਰਹੂਗੀ।
ਤੇ ਘੁਮਾ ਥੋੜੀ ਜਿਹੀ ਉੱਥੇ ਖੜਾ ਉਧਰਲੇ ਬੰਨੇ।
ਆ ਜੀ ਆ ਜੀ ਆ ਜਾਓ।
ਵੀਡੀਓ ਥੋੜੀ ਜਿਹੀ ਲੰਬੀ ਜ਼ਰੂਰ ਹੋ ਸਕਦੀ ਹੈ, ਪਰ ਕੁਆਲਿਟੀ ਨਾਲ ਸਮਝੌਤਾ ਨਹੀਂ ਬਾਈ ਕਹਿੰਦਾ।
ਫਿਰ ਲੋਕਾਂ ਨੂੰ ਤੋਹਫੇ ਵੀ ਦਿਖਾ ਦੇ ਵੀ ਹੈਗੇ ਨੇ।
ਆ ਲੈ ਚੱਲ ਲੈ ਚੱਲ ਇੱਧਰਲੇ ਬੰਨੇ ਲੈ ਚੱਲ।
ਹਾਂ
ਥਣ ਸਿੰਗਲ ਚਾਰ ਆ ਗਏ। ਤੇ ਬਾਕੀ ਕੱਟੀ ਦੀ ਕੁਆਲਿਟੀ ਕਰ ਸਕਦੇ ਹੋ ਚੈੱਕ। ਲੱਭੀ ਐਨ ਦਿਖਾ ਦੇ ਟਕਾ ਟਕਾ ਕੇ, ਸਾਫ ਸੁਥਰੀ ਰਹੂਗੀ ਫੁੱਲ। ਤੇ ਕਿ ਜੀ ਪੈਸੇ ਲੈਣ ਦੇਣ ਵਾਲੇ?
ਵੀਰੇ, ਕਿਹੜੀਆਂ ਆਪਣੀਆਂ ਚਾਰ ਕੱਟੀਆਂ ਨੇ, ਆਹ ਚਾਰੇ ਕੱਟੀਆਂ ਆਪਾਂ ਸੈਂਤੀ ਹਜ਼ਾਰ ਦੇ ਹਿਸਾਬ ਨਾਲ ਦੇ ਦਾਂਗੇ, ਮਾਣ ਤਾਨ ਜ਼ਰੂਰ ਕਰਾਂਗੇ।
ਹਾਂਜੀ, ਇਹ ਇੱਕ ਨੰਬਰ, ਦੋ ਨੰਬਰ, ਤਿੰਨ ਨੰਬਰ ਤੇ ਇੱਥੇ ਹੋ ਗਿਆ ਚਾਰ ਨੰਬਰ।
ਇਹ ਕੱਲੀ ਕੱਟੀ ਲੈਣੀ ਹੈ ਤਾਂ ਇਹਨਾਂ ਚੋਂ ਰੇਟ ਘਟਾ ਦੂੰਗਾ, ਕੱਲੀ ਕੱਲੀ ਲੈਣੀ ਇਹਦਾ ਰੇਟ ਵੱਧ ਹੈ।
ਹਾਂਜੀ, ਇਹਦਾ ਵੱਧ ਹੈ।
ਹਾਂ
ਤੇ ਜੇ ਕਿਸੇ ਸੱਜਣ ਨੇ ਨਾ ਬਾਈ ਕਹਿੰਦਾ ਚਾਰੇ ਲੈਣੀਆਂ ਨੇ, ਸੈਂਤੀ ਸੈਂਤੀ ਦੇ ਪੜਤੇ ਨੂੰ ਦੇ ਦਾਂਗੇ, ਛੋਟ ਛੱਪਾ ਵੀ ਕਰਾ ਦਾਂਗੇ, ਉਹ ਤੋਂ ਇਹੀ ਜਿਹੀ ਗੱਲ ਨਹੀਂ।
ਹਾਂ, ਇਹਨਾਂ ਚੋਂ ਘਟਾ ਦੂੰ, ਇਹਦਾ ਵਧਾ ਦੂੰ ਕੱਲੀ ਦਾ, ਇਹ ਤਿੰਨੇ ਲੈਣਾ।
ਠੀਕ ਹੈ ਗੱਲ। ਤੇ ਹੁਣ ਮਾਰ ਲੱਭੀ ਦੋ ਨੰਬਰ ਵਾਲੀ ਕੱਟੀ ਤੇ ਨਗੀਨੇ ਲਿਆਇਆ ਓਏ ਗੇਜੀ, ਕੱਢਦਾ ਕੱਢਦਾ ਓਏ ਕੱਢਦਾ ਲੱਭਿਆ ਲੇਟ, ਅੱਜ ਕੱਢਦਾ ਲੇਟ ਓਏ।
ਇਹ ਕੱਟੀ ਝੋਲੀ ਦੇਖ ਵੀਰੇ, ਦੇਖ ਚੱਕ ਆ ਦੇਖ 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 ਕਿਆ। ਹਾਂ, ਚੀਜ਼ਾਂ ਦੇਵਾਂਗੇ ਆਪਾਂ, ਪਾਲੋ ਪਾਲ ਕੇ ਵਿੱਚੋਂ ਚੰਗੀ ਚੀਜ਼ਾਂ ਦੇਵਾਂਗੇ।
ਤੋਰ ਖੋਲ ਕੇ ਫਿਰ ਗੇਜੀ ਕਹਿੰਦਾ ਨਾ ਲੇਟ ਕੱਢ ਦੇਣੀ ਆ, ਇਹਦੇ ਝਾਂਜਰਾਂ ਪਾਈਆਂ ਕੋਈ ਖਾਸ ਆ ਗੱਲ ਫਿਰ।
ਕਾਣੀ ਸਿਰਾ ਚੀਜ਼।
ਠੀਕ ਹੈ ਗੱਲ, ਠੀਕ ਆ ਠੀਕ ਆ, ਲੈ ਚੱਲ ਲੈ ਚੱਲ ਐ ਨੂੰ ਲੈ ਚੱਲ।
ਹਾਂ, ਕਹਿੰਦੀ ਆ ਵੀ ਮੇਰੇ ਝਾਂਜਰਾਂ ਪਾ, ਮੈਂ ਨਹੀਂ ਸੀ ਪਾਉਂਦਾ।
ਠੀਕ ਆ, ਆਪ ਪਵਾਈਆਂ ਨੇ ਕਹਿ ਕੇ।
ਹਾਂ ਹਾਂ, ਪਵਾਈਆਂ ਕਹਿ ਕੇ ਨਹੀਂ ਪਵਾਉਂਦੀ ਤਾਂ ਦੱਸ ਦਿਓ ਮੈਨੂੰ।
ਹਾਂ ਠੀਕ ਆ, ਆ ਉੱਥੇ ਰੋਕ ਲਾ ਘੁਮਾ ਕੇ, ਰੋਕ ਲਾ ਰੋਕ ਲਾ ਰੋਕ ਲਾ ਰੋਕ ਲਾ।
ਦੇਖ ਬਸ
ਪਿਛਾਂਹ ਨੂੰ ਹੋ ਕੇ ਦਿਖਾ ਲੱਭੀ, ਇਹ ਫੇਸ ਕਰ ਦੇ ਉਰਲੇ ਬੰਨੇ।
ਲਓ ਜੀ, ਲਓ ਜੀ।
ਕਰਦੇ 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 ਉਧਰ ਨੂੰ ਕਰਦੇ ਕੈਮਰਾਮੈਨ ਫਿਰ।
ਕਿਉਂ ਜੀ?
ਇਹ ਇੱਥੋਂ ਦਿਖਾ ਦੇ ਸਾਰੀ ਉਹ ਲੱਭੀ।
ਦੇਖੀ ਹੈ।
ਆ ਝਾਂਜਰਾਂ ਬਾਈ ਕਹਿੰਦਾ ਪਵਾਉਂਦੀ ਆ। ਕੀ ਰੱਖੀ ਰੰਗ ਕਿਹੜਾ ਹੋਰ ਦਬਾ ਦੇ।
ਲਓ ਜੀ, ਲਓ ਜੀ, ਲਓ ਜੀ,
ਇਹ ਇਹ ਰੋਕ ਲਾ, ਰੋਕ ਲਾ, ਰੋਕ ਲਾ, ਰੋਕ ਲਾ, ਇੱਥੇ ਇੱਥੇ ਰੋਕ ਲਾ, ਇੱਥੇ ਰੋਕ ਲਾ। ਇਹ ਇੱਥੋਂ ਇੱਥੋਂ ਮਾਰ ਲੱਭੀ ਕੈਮਰਾ ਓਏ। ਝਾਂਜਰਾਂ ਲੱਭੀ ਕਹਿੰਦਾ ਪਵਾਉਂਦੀ ਆ ਗੇਜੀ, ਕਹਿੰਦਾ ਕਿਸੇ ਗੱਲ ਤੋਂ। ਘੁਮਾ ਲੱਗੇ ਰਹੋ।
ਲਓ ਜੀ। ਐ ਐ ਘੁਮਾ ਦੇ, ਕੋਈ ਨਹੀਂ, ਤੂੰ ਕਰਾਂ ਘੁਮਾ ਕੇ ਮੋੜ ਦੇ।
ਆ ਲੈ ਚੱਲ, ਲੈ ਚੱਲ, ਘੁਮਾ ਕੇ ਲੈ ਚੱਲ, ਘੁਮਾ ਦੇ, ਘੁਮਾ ਦੇ।
ਲਓ ਜੀ, ਤੋਰ ਤਾਰ ਕੱਟੀ ਦੀ ਇੰਨੀ ਸੋਹਣੀ, ਆਪਣਾ ਮੇਲੇ 'ਚ ਕੱਟੀ ਖੜਾ ਦਿਓ ਜੀ, ਗਾਰੰਟੀ ਆਪਣੀ।
ਕਿੰਨੀ ਉਮਰ ਹੈ?
ਉਮਰ ਇਹਦੀ ਉੱਨੀ ਤੋਂ ਵੀਹ ਮਹੀਨਿਆਂ ਦੀ ਉਮਰ ਆ ਕੱਟੀ ਦੀ, ਕੱਚੀਆਂ ਕੱਟੀਆਂ, ਖੀਰੀਆਂ ਕੱਟੀਆਂ ਰਹੀਆਂ।
ਲੈ ਚੱਲ ਉਧਰਲੇ ਬੰਨੇ। ਤੇ ਸਿਰਾ ਗੱਲਬਾਤ ਹੀ ਆ, ਸਿਰਾ ਗੱਲਬਾਤ ਆ। ਉਹ ਬਾਹਲੀਆਂ ਅਸਲ ਕੱਟੀਆਂ ਲੱਗੀਆਂ ਤੁਹਾਨੂੰ ਦਿਖਾਉਣ। ਨੰਬਰ ਦੂਜਾ, ਚਾਰ ਨੰਬਰ ਤੱਕ ਜੇ ਚਾਰੇ ਲੈਣੀਆਂ, ਤੁਹਾਨੂੰ ਦੱਸਿਆ ਵੀ ਸੈਂਤੀ ਸੈਂਤੀ ਵਾਲਾ ਪੜਤਾ ਰਹੂ। ਥੱਲੋਂ ਕੱਟੀ ਕੋਸ਼ਿਸ਼ ਰਹੂਗੀ ਵੀ ਕੱਲੀ ਕੱਲੀ ਕਰਾ ਦਈਏ ਚੈੱਕ। ਇੱਥੋਂ ਮਾਰ ਦੇ ਕੈਮਰਾ ਲੱਭੀ, ਐਨ ਕਰਾ ਦੇ ਤਸੱਲੀ। ਥਣ ਸਿੰਗਲ ਚਾਰ ਰਹਿਣਗੇ।
ਆਹ ਕੱਟੀ ਉਦੋਂ ਵੀ ਸਿਰਾ।
ਤੇ ਹੁਣ ਮਾਰਦੇ ਕੈਮਰਾ ਤਿੰਨ ਨੰਬਰ ਵਾਲੀ ਕੱਟੀ ਤੇ।
ਆਹ ਦੇਖੋ, ਚੱਕੋ ਦੇਖ,
ਥੱਲਾ ਥੁੱਲਾ ਇਹਦਾ ਵੀ ਕਰਾ ਦੇ ਲੱਭੀ ਚੈੱਕ।
ਬਾਲਾ ਚੰਗੀ ਹੈ ਜੀ, ਦੇਖ ਹਾਏ।
ਇਹ ਥੱਲਾ ਥੁੱਲਾ ਇਹਦਾ ਵੀ ਕਰਾ ਦੇ ਚੈੱਕ। ਤੇ ਹੁਣ ਮਾਰਦੇ ਇੱਥੋਂ ਕੈਮਰਾ, ਤੋਰ ਦੇ ਖੋਲ ਕੇ ਬਾਈ।
ਲਓ ਜੀ, ਕੱਟੀਆਂ ਸਾਰੀਆਂ ਤੁਹਾਨੂੰ ਸ਼ੌਕੀਨ ਮਿਲਣਗੀਆਂ ਜੀ।
ਸ਼ਕੀਨ ਸਕੂਨੇ ਵੀ ਬਾਹਲੀ ਆ ਨਾ। ਠੀਕ ਹੈ ਗੱਲ। ਕਹਿ ਲਈਏ ਵੀ ਰੂਟੀਨ 'ਚ ਹੀ ਆਪਣੇ ਕੋਲੇ ਮਿਲਿਆ ਕਰਨਗੀਆਂ।
ਹਾਂ, ਕੱਟੀਆਂ ਮਿਲਿਆ ਕਰਨਗੀਆਂ। ਹਾਂਜੀ ਹਾਂਜੀ
ਜਾਊ ਮਾਲ ਆਲ ਇੰਡੀਆ ਹੈ, ਪਹੁੰਚ ਪੂੰਚ?
ਹਾਂਜੀ ਹਾਂਜੀ ਹਾਂਜੀ। ਪਹੁੰਚ ਨਹੀਂ ਮੈਂ ਕਰਦਾ ਜੀ, ਪਹੁੰਚ ਕਰਨਾ ਮੈਂ ਚੀਜ਼ ਛੱਡਦਾ ਨਹੀਂ ਪਹਿਲਾਂ ਜੀ।
ਠੀਕ ਹੈ ਗੱਲ, ਠੀਕ ਹੈ ਗੱਲ।
ਕੱਟੀ ਚੰਗੀ ਲੈ ਲੈਣਾ, ਪਹੁੰਚ ਦੀ ਗੱਲ ਨਾ ਕਰਨ।
ਨਹੀਂ ਨਹੀਂ, ਜੇ ਅਗਲਾ ਪਹੁੰਚਦੇ ਅੱਡ ਦੇ ਦੇ ਪੈਸੇ, ਉਹ 'ਚ ਤਾਂ ਕਰ ਹੀ ਦੇਵਾਂਗੇ ਨਾ।
ਹਾਂ, ਉਹ ਕਰਾਂਗੇ। ਹਾਂਜੀ, ਆਹ ਕੱਟੀ ਦੇਖੋ ਜੀ, ਬਸ ਬਸ ਦੇਖ, ਕੋਈ ਕੱਟੀ ਆਪਣੀ ਐ ਨਹੀਂ ਕੋਈ ਟੱਪੂ ਭੱਜੂ ਨੱਚੂ ਨਾ, ਕਿੱਥੇ ਕਹੇਗਾ ਉੱਥੇ ਹੀ ਰੋਕਦਾ, ਇਹਨਾਂ ਬੰਦ ਇੱਥੇ ਖੜੀ ਰਹੂਗੀ।
ਰੋਕ ਘੁਮਾ ਕੇ ਮਾੜਾ ਗਾਂਹ ਨੂੰ ਕਰਕੇ ਰੋਕ ਲੈ। ਤੇ ਇੱਥੋਂ ਮਾਰ ਦੇ ਲੱਭੀ ਕੈਮਰਾ, ਕੱਢੀ ਜਾਂਦਾ ਐ ਨੂੰ। ਲੈ ਚੱਲ, ਲੈ ਚੱਲ, ਲੈ ਚੱਲ, ਲੈ ਚੱਲ।
ਲਓ ਜੀ,
ਇੱਥੋਂ ਕਰਾ ਦੀ ਜੇ ਇੱਕ ਲੰਬਾਈ ਲੰਬੂਈ।
ਲਓ ਜੀ,
ਨੰਬਰ ਆ ਗਿਆ ਤੀਸਰਾ। ਤੇ ਬਾਕੀ ਕੁਆਲਿਟੀ ਤੁਹਾਡੇ ਸਾਹਮਣੇ ਆ।
ਲੈ
ਆ ਗਈ ਮੰਨ ਲਓ ਜੈਡ ਬਲੈਕ ਆ ਗਈ, ਜਮਾ ਜੈਡ ਬਲੈਕ ਪੂੰਝੜ ਤੱਕ। ਤੇ ਥੱਲੇ ਵਾਲਾ ਸਿਸਟਮ ਜ਼ਰੂਰ ਕਰਾ ਦੀ ਚੈੱਕ। ਇਹ ਇੱਥੋਂ ਮਾਰਦੀ ਲੱਭੀ ਕੈਮਰਾ, ਇਹ ਇੱਥੋਂ ਕਰਾ ਦੇ ਚੈੱਕ। ਥਣ ਸਿੰਗਲ ਚਾਰ ਰਹਿਣਗੇ। ਰੇਟ ਇਹਦਾ ਵੀ ਸੈਂਤੀ।
ਆਹ ਕੱਟੀ ਦਿਖਾਓ ਥੱਲਾ ਜੀ,
ਤੇ ਹੁਣ ਮਾਰ ਦੇ ਤੇ ਕੈਮਰਾ ਦਾ ਰੰਗ ਰੁੰਗ ਬਾਹਲਾ ਜ਼ਹਿਰੀ ਆ ਨਾ।
ਤੂੰ ਥੱਲੇ ਥੱਲਾ ਦਿਖਾਓ ਜੀ ਕੱਟੀ ਦਾ ਮਾੜਾ ਜਿਹਾ,
ਹਾਂ, ਜਿਵੇਂ ਉਹੀ ਗੱਲ ਆ ਵੀ ਕਾਹੀਂ ਤੇ ਸੱਪ ਫਿਰਦਾ ਹੁੰਦਾ ਕਾਲਾ ਹਨਾ।
ਥੱਲੇ ਥੱਲਾ ਦਿਖਾਓ ਕੱਟੀ, ਫੇਰ ਦੱਸ ਦੇ ਵੀ ਮੈਂ ਹੈਗੀ ਆ।
ਇਹ ਰੋਕ ਲਾ, ਰੋਕ ਲਾ, ਰੋਕ ਲਾ, ਇੱਥੇ ਇੱਥੋਂ ਮਾਰ ਕੈਮਰਾ ਸਿਰਫ।
ਸਤਾਰਾਂ ਮਹੀਨੇ ਦੀ ਕੱਟੀ ਆ ਇਹ। ਹਾਂ
ਨਹੀਂ ਲੋਕ ਐਡੀ ਕਹਿੰਦੇ ਨੇ ਬਾਰਾਂ ਤੇਰਾਂ ਦੀ ਹੋਊਗੀ, ਪੂਰੇ ਸਤਾਰਾਂ ਦੀ।
ਨਾ, ਸਤਾਰਾਂ ਮਹੀਨੇ ਕੱਟੀ ਆ। ਨਾਂ ਨਹੀਂ ਲੈਂਦਾ ਕਿੱਥੋਂ ਆਈ ਆ, ਕਿੱਥੋਂ ਆਈ ਦੱਸ ਦੇ ਵਾਲਾ ਰਿਕਾਰਡ ਵੀ ਦੱਸ ਦੂੰ ਆਪਾਂ।
ਠੀਕ ਹੈ,
ਇਹ ਕੰਮ ਕਰਨਾ ਨਹੀਂ ਕਹਿ ਕੇ ਵੀ ਆਹ ਕਰਨਾਗਾ।
ਠੀਕ ਹੈ ਗੱਲ।
ਹਾਂ
ਤੋਰ ਦੋ ਜੀ ਖੋਲ ਕੇ। ਨੰਬਰ ਇਹਦਾ ਰਹੂਗਾ ਚੌਥਾ ਹਨਾ।
ਹਾਂਜੀ ਹਾਂਜੀ।
ਰੇਟ ਇਹ ਚਾਰਾਂ ਦਾ ਦੱਸਿਆ ਸੀ ਆਪਾਂ ਸੈਂਤੀ ਸੈਂਤੀ, ਚਾਰ ਨੰਬਰ ਤੱਕ ਜੇ ਕੋਈ ਇਕੱਠੀਆਂ ਲੈਂਦਾ ਹਨਾ,
ਹਾਂ, ਚਾਰਾਂ ਦਾ ਸੈਂਤੀ ਸੈਂਤੀ ਹਜ਼ਾਰ ਰੁਪਏ। ਹਾਂਜੀ ਹਾਂਜੀ। ਹਾਂ, ਕੱਲੀ ਲਊ ਕੋਈ ਬੰਦਾ, ਸਾਨੂੰ ਤਿੰਨੇ ਲਊਗਾ, ਇਹਦਾ ਰੇਟ ਅਲੱਗ ਹੈ।
ਇਹਦਾ ਅਲੱਗ ਆ ਕੱਲੀ ਦਾ।
ਹਾਂ ਹਾਂ, ਫਿਰ ਆਪਾਂ ਸੈਂਤੀ ਹਜ਼ਾਰ ਦੇ ਹਿਸਾਬ ਨਾਲ ਦੇ ਦਾਂਗੇ।
ਜੇ ਕੋਈ ਨਾਲ ਹੀ ਲੈਂਦਾ ਤਾਂ ਫਿਰ ਉਹਨੇ ਉਹਨੇ ਪੜਤੇ 'ਚ ਹੀ ਪਾ ਦਾਂਗੇ।
ਹਾਂ, ਕੱਟੀ ਦਾ ਜੋਬਨ ਦੇਖ ਲੈ, ਕਹਿ ਜਾਂਦਾ ਦੇਖ ਤਾਂ।
ਠੀਕ ਆ ਗੱਲ, ਠੀਕ ਆ। ਆ ਗਈ ਇਹ ਵੀ ਜੈਡ ਬਲੈਕ ਨਾ, ਢਾਂਚਾ ਢੁੰਚਾ ਕਮਾਲ ਦਾ ਰੱਖਦੀ ਆ।
ਹਾਂ ਦੇਖ ਦੇਖ ਲੈ ਦੇਖ,
ਥਣ ਤਾਂ ਇਹ ਮੰਨ ਲਓ ਸਿੰਗਲ ਚਾਰ ਰਹਿਣਗੇ। ਤੇ ਝੋਲੀ ਵਾਲੀ ਉੱਥੇ ਜੇ ਰੋਕ ਲਾ ਥੋੜੀ ਲੰਬੀ ਜੀ ਕਰਕੇ।
ਗਾਲੀ ਦੇਖ
ਲੈ ਚੱਲ, ਲੈ ਚੱਲ, ਲੈ ਚੱਲ, ਲੈ ਚੱਲ, ਇਹ ਇੱਥੇ ਰੋਕ ਲਾ ਧੁੱਪੇ ਜੇ।
ਹੁਣ ਕਿਵੇਂ ਤੂੰ ਨਹੀਂ ਜਾ ਕਹਿੰਦਾ ਹਰਿਆਣੇ 'ਚ ਵੀ ਕੱਟੀ ਗਾਲੀ ਕਰਦੇ ਖੜੀ, ਉਵੇਂ ਕਰਦੀ ਆ।
ਠੀਕ ਹੈ ਗੱਲ ਆ।
ਹਾਂ,
ਲੈ ਚੱਲ ਘੁਮਾ ਕੇ ਇੱਧਰਲੇ ਬੰਨੇ। ਆ ਗਈ ਮੈਂ ਤਕਰੀਬਨ ਤਕਰੀਬਨ ਸਾਰੀ ਜੈਡ ਬਲੈਕ ਆ ਗਈ ਪੂੰਝੜ ਤੱਕ ਨਾ।
ਸਾਰੀ। ਹਾਂਜੀ ਸਾਰੀ। ਹਾਂਜੀ,
ਆ ਰੇਟ ਸੱਜਣੋ ਇਹਦਾ ਸੈਂਤੀ ਆ, ਤਿੰਨਾਂ ਨਾਲ ਰਹੂਗਾ। ਜੇ ਕਿਸੇ ਸੱਜਣ ਨੇ ਇਹ ਕੱਲੀ ਲੈਣੀ ਆ ਤਾਂ ਬਾਈ ਕਹਿੰਦਾ ਰੇਟ ਹੋ ਜਾਊਗਾ ਉਦਾਂ ਦਾ। ਥੱਲੇ ਦੀ ਰਹੂਗੀ ਸਾਫ ਸੁਥਰੀ ਹਰੇਕ ਪੱਖ ਤੋਂ, ਕੁਆਲਿਟੀ ਤੁਹਾਡੇ ਸਾਹਮਣੇ ਆ। ਤੇ ਝਾਮੜਾ ਦਿਖਾ ਦੀ ਲੱਭੀ, ਇਹ ਇੱਥੋਂ ਦਿਖਾ ਦੀ।
ਇਹ ਜਮਾਂ ਐਨ ਬਰੀਕ ਚਮੜੇ 'ਚ ਹੀ ਆ ਗਈ, ਉਹ ਚੀਜ਼ ਨਹੀਂ ਹੈਗੀ, ਮੋਟਾਪਨ ਨਹੀਂ ਕਿਤੇ ਵੀ ਬੋਡੀ 'ਚ, ਐਨ ਪਤਲੀ ਆ ਗਈ ਜਿੱਦਾਂ ਕਹਿ ਲਈਏ ਟੈਰੀ ਘਾਟ ਦਾ ਪਿੰਡਾ ਹੁੰਦਾ ਨਾ।
ਪੰਦਰਾਂ ਮਹੀਨੇ ਕੱਟੀ ਆ। ਪੰਦਰਾਂ ਮਹੀਨੇ ਕੱਟੀ ਕਹਿ ਕੇ ਦਿਖਾ ਦੇ ਲਾ।
ਆਹਾ ਝੋਲੀ ਠੀਕ ਆ,
ਹਾਂ, ਝੋਲੀ ਨਾਲੇ ਦੇਖ, ਦੇਖੀ। ਦੇਖ ਦੇਖ
ਇੱਥੋਂ ਕਰਾ ਦੀ ਲੱਭੀ, ਚੈੱਕ ਕਰਾ ਦੀ, ਚੈੱਕ ਤਸੱਲੀ ਕਰਾ ਦੇ ਕਿ ਜੀ ਦੀ ਚਿਰ ਬਾਅਦ ਆਏ ਆ ਇਹਦੇ ਕੋਲੇ।
ਕਿਉਂ ਦੇਖ ਚੱਕ।
ਇੱਕ ਦੋ ਤਿੰਨ ਚਾਰ ਤੇ ਇਹਦਾ ਨੰਬਰ ਆ ਗਿਆ ਪੰਜਵਾਂ ਹਨਾ।
ਹਾਂਜੀ।
ਆ ਲੈ ਔਰਲੇ ਬੰਨੇ ਲੈ ਆ ਲੈ ਆ ਲੈ ਆ ਲੈ ਆ। ਇਹਦੀ ਇਹਦਾ ਰਿਕਾਰਡ ਰਿਕੂਡ ਕਿਵੇਂ?
ਨਹੀਂ ਅਗਲਾ ਕਹਿੰਦਾ ਭੱਜ ਲੈਂਦੀਆਂ ਕੱਟੀਆਂ, ਭੱਜਦੇ ਕੋਈ ਕੱਟੀ ਆਪਣੀ?
ਨਾ ਨਾ ਕੱਟੀਆਂ ਚੰਗੀਆਂ ਤੇਰੀਆਂ, ਇਹੀ ਜੀ ਗੱਲ ਨਹੀਂ, ਮਾਲ ਟੌਪ ਦਾ।
ਹਾਂ, ਕਿੱਥੇ ਮਰਜ਼ੀ ਲੈ ਚੱਲੀ।
ਤੇ ਐ ਐ ਨੂੰ ਖੜਾ ਲਈ ਇੱਥੇ ਜੇ ਘੁਮਾ ਕੇ ਜੇ ਖੜਾ ਲਾ, ਸ਼ਕੀਨ ਸ਼ਕੂਨ ਤਾਂ ਇਹ ਵੀ ਚੰਗੀ ਆ ਨਾ।
ਲੈ ਲਓ ਜੀ, ਲਓ ਲਓ ਜੀ ਬਾਈ।
ਰੋਕ ਲਾ ਰੋਕ ਲਾ ਰੋਕ ਲਾ ਰੋਕ ਲਾ। ਅੱਲਾ ਚਲ ਉਧਰਲੇ ਬੰਨੇ ਘੁਮਾ ਲਾ ਉੱਤੋਂ ਦੀ।
ਹਾਂਜੀ
ਥਣ ਇਹ ਮੰਨ ਲਓ ਅੱਖਾਂ ਮੀਚ ਕੀ ਲੈ ਲਿਓ, ਸਿੰਗਲ ਚਾਰ ਚਾਰ ਹੀ ਰਹਿਣਗੇ ਸਾਰੀਆਂ ਦੇ।
ਹਾਂ ਹਾਂਜੀ ਹਾਂਜੀ।
ਤੇ ਕੁਆਲਿਟੀ ਤੁਹਾਡੇ ਸਾਹਮਣੇ ਆ, ਹਰੇਕ ਪੱਖ ਤੋਂ ਤੁਹਾਨੂੰ ਚੈੱਕ ਕਰਾਤੀ। ਕਿੰਨੀ ਉਮਰ ਦੱਸਿਆ ਜੀ ਇਹਦੀ?
ਇਹਦੀ ਪੰਦਰਾਂ ਮਹੀਨੇ ਦੀ ਉਮਰ ਆ ਜੀ।
ਸਿਰਫ ਤੇ ਸਿਰਫ।
ਹਾਂਜੀ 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 ਹਾਂਜੀ
ਤੇ ਢਾਂਚਾ ਢੁੰਚਾ ਚੰਗਾ ਹਨਾ, ਗੈਪ ਗੂਪ ਸੋਹਣਾ ਰੱਖਦੀ ਆ ਤੇ ਬਾਕੀ ਥੱਲੋਂ ਚੰਗੀ ਆ।
ਹਾਂਜੀ
ਥੱਲੋਂ ਇਹ ਮੰਨ ਲਓ ਚਾਰ ਥਣ ਲੱਗੇ ਨੇ ਕੱਲਾ ਕੱਲਾ। ਇੱਥੋਂ ਫੇਸ ਬਿਊਟੀ ਕਰਾ ਦੀ ਲੱਭੀ ਚੈੱਕ ਤੇ ਹੋ ਜਾ ਕੇ ਜੀ ਸਾਈਡ ਨੂੰ।
ਹਾਂਜੀ।
ਤੇ ਹੁਣ ਮਾਰਦੀ ਆ ਕੱਟੀ ਤੇ ਕੈਮਰਾ, ਥੱਲਾ ਕਰਾ ਦੇ ਪਹਿਲਾਂ ਚੈੱਕ ਲਿਆ ਪੂੰਝੜ ਤੱਕ।
ਇਹ ਕੱਟੀ ਜਮਾ ਜੈਡ ਬਲੈਕ ਆ ਜੀ। ਦੇਖੋ ਦੇਖ ਬਰੀਕੀ ਦੇਖੋ ਕੱਟੀ ਦੀ ਪਹਿਲਾਂ,
ਇੱਥੋਂ ਇੱਥੋਂ ਦਿਖਾ ਦੇ, ਥਣ ਐਨ ਕੱਢੂ ਮੋਟਾ ਮੋਟਾ ਹਨਾ।
ਬਰੀਕੀ ਦੇਖੋ ਕੱਟੀ।
ਇੱਥੋਂ ਇੱਥੋਂ ਬੂਥ ਕਰਾ ਦੀ ਚੈੱਕ ਹਨਾ, ਪਤਲੀ ਤੇ ਲੰਮੀ ਆ ਗਈ। ਕਿੰਨੀ ਉਮਰ ਰਹੂਗੀ?
ਇਹਦੀ ਬਸ ਪੰਦਰਾਂ ਸੋਲਾਂ ਮਹੀਨੇ ਦੀ ਉਮਰ ਆ।
ਕਮਾਲ ਆ ਇੱਥੋਂ ਲੈ ਆ ਲੈ ਆ ਲੈ ਆ। ਉਮਰ ਇਹਦੀ ਵੀ ਬਾਈ ਕਹਿੰਦਾ ਪੰਦਰਾਂ ਤੋਂ ਸੋਲਾਂ ਮਹੀਨੇ। ਨੰਬਰ ਇਹਦਾ ਮੇਰਾ ਖਿਆਲ ਆ ਛੇਵਾਂ ਆ ਗਿਆ ਨਾ, ਆ ਨੰਬਰ ਆ ਗਿਆ ਛੇਵਾਂ।
ਹੂੰ
ਨੰਬਰ ਮੁਤਾਬਕ ਗੱਲਬਾਤ ਕਰ ਲਿਓ, ਕਈ ਵਾਰੀ ਇਹ ਉਲਝ ਜਾਂਦਾ ਕੰਮ ਇੱਕੋ ਨਾਲ ਦੀਆਂ, ਕਿਤੇ ਸੌਦਾ ਕਿਸੇ ਦਾ ਹੋਰ ਕਰ ਲਓ ਹਨਾ, ਤੁਸੀਂ ਮਗਰੋਂ ਕਹਿੰਦਾ ਵੀ ਸਾਨੂੰ ਉਹ ਚਾਹੀਦੀ ਸੀ।
ਹਾਂਜੀ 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 ਹਾਂਜੀ
ਆ ਲੈ ਚੱਲ ਘੁਮਾ ਕੇ, ਪੂੰਛ ਪਾਂਛ ਜਮਾ ਬਰੀਕ ਆ ਗਈ ਹੈ ਨਾ।
ਹਾਂਜੀ ਹਾਂਜੀ
ਇਹਦੀ ਵੀ ਉਮਰ ਬਾਈ ਕਹਿੰਦਾ ਚੌਦਾਂ ਤੋਂ ਪੰਦਰਾਂ ਮਹੀਨਿਆਂ ਦੇ ਲਗਭਗ ਆ। ਤੇ ਰੇਟ ਰਹਿ ਗਿਆ, ਆਪਾਂ ਨਾ ਇੱਕ ਰੇਟ ਨਹੀਂ ਦੱਸਿਆ।
ਹਾਂਜੀ ਹਾਂਜੀ।
ਆ ਆ ਕੱਟੀ ਦਾ ਰੇਟ ਰਹਿ ਗਿਆ ਜੀ।
ਇਹਦਾ ਪੱਚੀ ਹਜ਼ਾਰ ਮੁੱਲ ਇਹਦਾ ਜੀ।
ਇਹ ਆ ਜਿਹੜੀ ਆ ਗਈ ਪੰਜਵੇਂ ਤੇ, ਆ ਪੰਜਵੇਂ ਨੰਬਰ ਵਾਲੀ ਦਾ ਪੱਚੀ ਰਹੂਗਾ।
ਹਾਂਜੀ, ਪੱਚੀ ਹਜ਼ਾਰ।
ਆ ਛੇਵੇਂ ਤੇ ਜਿਹੜੀ ਤੋਰੀ ਆ ਇਹਦਾ ਵੀ ਪੱਚੀ ਆ।
ਪੱਚੀ ਇਹਦਾ ਗਾ।
ਪੱਚੀ ਪੱਚੀ ਪੰਜਾਹ ਹੋ ਗਿਆ ਇਹਦਾ।
ਹਾਂਜੀ ਹਾਂਜੀ, ਮਾਨਤਾਨ ਕਰਾਂਗੇ।
ਮਾਫੀ ਮੁਫੀ ਕਰ ਦਿਆਂਗੇ, ਠੀਕ ਹੈ ਗੱਲ।
ਹਾਂਜੀ ਕਰਾਂਗੇ।
ਤੇ ਥੱਲੋਂ ਕਰਾ ਦੀ ਲੱਭੀ ਕੁਆਲਿਟੀ ਚੈੱਕ, ਇਹ ਇੱਥੋਂ ਮਾਰਦੀ ਕੈਮਰਾ ਤੇ ਪੂੰਛ ਦਿਖਾ ਦੀ ਇੱਥੋਂ, ਜਿਵੇਂ ਭਰਾ ਕਹਿੰਦੇ ਆ ਵੀ ਬਰੀਕ ਬਰੂਕ ਪੂੰਛ ਦੀ ਚਾਹੀਦੀ ਆ।
ਹਨਾ ਦੇਖੋ ਆਹ ਕੱਟੀ ਇਹਦਾ,
ਤੇ ਹੁਣ ਮਾਰਦੇ ਆ ਲਾਸਟ ਵਾਲੀ ਕੱਟੀ, ਸੱਤਵੇਂ ਨੰਬਰ ਤੇ ਆ ਗਈ, ਫੇਸ ਤੇ ਮਾਰਦੀ ਕੈਮਰਾ ਹਨਾ, ਬੂਥ ਬਾਥ ਬਰੀਕ ਆ ਗਈ ਫੁੱਲ।
ਦੇਖ ਕਿੰਨੀ ਚੰਗੀ ਕੱਟੀ ਆ। ਹਾਂ ਆ ਦੇਖੋ, ਚੱਲ ਦੇਖੀ ਝੋਲੀ ਆ ਦੇਖ, ਇਹ ਦੇਖ ਦੇਖ ਦੇਖ।
ਤੇ ਇੱਥੋਂ ਥਣ ਕਰਾ ਦੀ ਚੈੱਕ, ਸਿੰਗਲ ਚਾਰ ਹੀ ਰਹਿਣਗੇ। ਕਰੀ ਕਰੀ ਐ ਨੂੰ ਸਾਈਡ ਨੂੰ ਕਰੀ, ਮਾੜੀ ਬੂਥ ਤੇ ਮਾਰਦੀ ਕੈਮਰਾ।
ਲਓ ਜੀ ਲਓ ਜੀ।
ਇਹ ਫੇਸ ਕਰ, ਤੰਗ ਨਾ ਕਰ, ਤੰਗ ਨਾ ਕਰ, ਜ਼ਿਆਦਾ ਤੰਗ ਨਾ ਕਰ। ਇੱਥੋਂ ਦਿਖਾ ਦੀ ਲੱਭੀ, ਐਨ ਆ ਗਈ ਹੈ ਨਾ, ਪਤਲੀ ਬੂਥ ਚ ਆ ਗਈ ਲੰਬੀ ਚ।
ਹੂੰ
ਤੋਰ ਦੇ ਖੋਲ ਕੇ। ਇਹਦੀ ਉਮਰ ਕਿੰਨੀ ਰਹੂਗੀ?
ਇਹਦੀ ਉਮਰ ਚੌਦਾਂ ਕੁ ਮਹੀਨੇ ਦੀ ਆ।
ਚੌਦਾਂ ਮਹੀਨਿਆਂ ਦੀ, ਠੀਕ ਹੈ।
ਹਾਂ
ਇਹਨਾਂ ਦੇ ਮਾਵਾਂ ਦਾ ਤਰਨੋਂ ਕੇ ਜੀ ਦੁੱਧ ਆਈਡੀਆ ਕੋਈ?
ਵੀਰੇ ਯਾਰ ਪੁੱਛਣ ਲੋਕ ਕਹੀ ਜਾਂਦੇ ਨੇ ਹੈਂ ਕਿਵੇਂ ਆਹ ਕੱਟੀਆਂ ਸਾਰੀਆਂ ਪਰਲੀਆਂ ਖੜੀਆਂ ਨੇ ਆਪਣੇ ਕੋਲੇ, ਇਹ ਮੰਨ ਕੇ ਤੁਰ ਪਵੇ ਚੌਦਾਂ ਤੋਂ ਪੰਦਰਾਂ ਕਿਲੋ ਤੱਕ ਲਈ ਕੱਟੀ ਹੁੰਦੀਆਂ ਨੇ।
ਹੂੰ ਠੀਕ ਆ,
ਆਪਾਂ ਵੀਹ ਕਿਲੋ ਵਾਲੀ ਕਹਿੰਦੇ ਨਹੀਂ, ਜਿਹੜੀ ਆਹ ਕੱਟੀ ਆ ਵਿਚਾਲੇ ਨੂੰ ਕਹਿ ਸਕਦਾ ਬੰਦੇ ਕੋਲੇ ਕੋਲੇ ਵੀ ਜਾ ਸਕਦਾ।
ਠੀਕ ਆ ਗੱਲ ਆ। ਵੀਹ ਕਿੱਲੋ ਵਾਲੀ ਤਾਂ ਫਿਰ ਉਹੀ ਗੱਲ ਆ, ਲੱਖ ਤੇ ਵਗ ਜਾਂਦਾ ਕੰਮ ਨਾ, ਲੱਖ ਲੁੱਖ ਦੇ ਆਟੇ ਸਾਟੇ ਵਗ ਜਾਂਦਾ।
ਹਾਂ ਵੀ ਚੌਦਾਂ ਤੋਂ ਪੰਦਰਾਂ ਕਿਲੋ ਤੱਕ। ਹਾਂ ਹਾਂ ਹਾਂ
ਤੇ ਬਾਕੀ ਇੱਕ ਗੱਲ ਹੋਰ ਕਹਿਣਾ ਉਹਨਾਂ ਦੇਖਣ ਵਾਲੇ ਭਰਾਵਾਂ ਨੂੰ ਵੀ ਜਿਹੜੇ ਸੱਜਣ ਨੇ ਨਾ ਕੱਟੀ ਲੈਣੀ ਆ, ਉਹ ਔਨ the support ਕੱਟੀ ਦੀ ਕੁਆਲਿਟੀ ਦੇਖ ਕੇ ਲਿਆ ਕਰੋ ਹਨਾ, ਵੀ ਤੁਹਾਨੂੰ ਕੱਟੀ 'ਚ ਕਿੰਨੇ ਕੁ ਫੀਚਰ ਲੱਗਦੇ ਆ।
ਹਾਂ ਹਾਂ ਬਸ ਬਸ ਹਾਂ
ਆ ਤੇ ਜਿਵੇਂ ਆਹ ਕੱਟੀ ਤੁਹਾਨੂੰ ਦਿਖਾਊਂਗਾ, ਬਰੀਡ ਫੁੱਲ ਬਰੀਡ ਹੈ, ਜੇ ਨਸਲ ਕਹੂੰਗਾ ਫੁੱਲ ਆ ਗਈ ਜਮਾ ਐਨ, ਪਤਲੀ ਲੰਮੀ ਬੂਥ ਆ ਗਈ ਤੇ ਬਰੀਕ ਆ ਗਈ ਤੇ ਥੱਲਿਓਂ ਝੋਲੀ ਵਾਲੀ ਅਸਲ ਆ ਗਈ।
ਹਾਂ।
ਇਹਦੇ ਕਿ ਜੀ ਕਿੰਨੇ ਪੈਸੇ ਲੈ ਲਾਂਗੇ?
ਇਹ ਬਾਈ ਹਜ਼ਾਰ ਦੀ ਦੇਵਾਂਗੇ ਜੀ।
ਪੂਰੇ ਬਾਈ ਦੀ।
ਹਾਂਜੀ।
ਇਹਨਾਂ ਦਾ ਪੱਚੀ ਪੱਚੀ ਹੈ ਨਾ?
ਹਾਂਜੀ ਹਾਂਜੀ।
ਜੇ ਕੋਈ ਤਿੰਨੀ ਲੈਂਦਾ ਹੋਇਆ ਇਹ?
ਤਿੰਨਾਂ ਚੋਂ ਮਾਨਤਾਨ ਕਰ ਦੂੰ, ਪੰਜ ਹਜ਼ਾਰ ਰੁਪਇਆ ਮਾਨਤਾਨ ਕਰ ਦੂੰ ਤਿੰਨਾਂ ਚੋਂ।
ਹੈ ਕਿੰਨਾ?
ਪੰਜ ਹਜ਼ਾਰ ਕਰ ਦੂੰ ਤਿੰਨਾਂ 'ਚ।
ਤਿੰਨਾਂ ਚੋਂ ਜੇ ਤਿੰਨੇ ਲੈਂਦਾ ਕੋਈ। ਆ ਨੰਬਰ ਬੋਲ ਦੇ।
ਹਾਂ, ਤਿੰਨਾਂ ਚੋਂ। ਨੰਬਰ ਸਤਾਨਵੇਂ ਸੱਤ ਪਚਾਨਵੇਂ ਬਾਹਠ ਦੋ ਅਠਾਰਾਂ ਜੀ।
ਹਾਂਜੀ, ਬਾਹਠ ਦੋ ਇੱਕ ਅੱਠ ਬਾਈ ਦਾ ਨੰਬਰ ਆ, ਪਿੰਡ ਫਤਿਹਗੜ੍ਹ ਛੰਨਾ, ਤਹਿਸੀਲ ਤੇ ਜ਼ਿਲ੍ਹਾ ਬਰਨਾਲਾ। ਸੰਪਰਕ ਬਾਈ ਨਾਲ ਕਰ ਲਿਓ। ਧੰਨਵਾਦ ਜੀ।